ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਇੱਥੇ ਹੈਗਾ ਜੀ ਸਵੇਰ ਦਾ ਟਾਈਮ, ਹੋਏ ਨੇ 3:45 ਤੇ ਆਪਾਂ ਆਪਣੇ ਪਹਿਲਾਂ ਮੱਝਾਂ ਨੂੰ ਧਰ ਦਈਏ ਸ਼ੱਕਰ ਤੇ ਆ ਦੂਜੀ ਨੂੰ ਧਰ ਦਈਏ ਲੇਟੀ ਜੀ, ਉਹ 'ਚ ਪਾ ਕੇ ਧਰਦੇ ਆ। ਤੇ ਡੇਲੀ ਵਾਲਾ ਰੂਟੀਨ ਆਪਣਾ। ਤੇ ਕਿਉਂਕਿ ਜੀ ਅੱਜ ਆਪਾਂ ਸੁਨੇਹਾ ਉੱਠ ਖੜ੍ਹੇ ਸੀ, 3:45 ਹੀ ਉੱਠ ਖੜ੍ਹੇ। ਤੇ ਅੱਜ ਆਪਣੇ ਲਾਉਂਦੇ ਆ ਜੀ ਝੋਨਾ। ਇਹ ਸਾਰੀ ਰਾਤ ਦੇ ਖੇਤ ਕੱਦੂ ਕਰਦੇ ਸੀ, ਲਾਈਟ ਆਈ ਹੋਈ ਸੀ। ਤੇ ਹੁਣ ਆਉਣਾ ਸੀ ਚਾਹ ਲੈਣ ਇਹਨਾਂ ਨੇ ਭਈਆਂ ਦੀ। ਤੇ ਆਪਾਂ ਹੁਣ ਚਾਹ ਧਰ ਦਾਂਗੇ ਪਹਿਲਾਂ ਉਹਨਾਂ ਦੀ, ਫਿਰ ਪਾਵਾਂਗੇ ਇਹਨਾਂ ਨੂੰ ਕੱਖ ਪੱਠਾ। ਦੇਖੋ ਜੀ, ਇਹਨਾਂ ਨੂੰ ਆਪਾਂ ਧਰਤੀ ਸ਼ੱਕਰ, ਇਹਨੂੰ ਤੇ ਉਹ ਅੰਦਰਲੀ ਮੱਝ ਨੂੰ ਪਾ ਕੇ ਆਪਾਂ ਧਰਤੀ ਲੇਟੀ 'ਚ। ਤੇ ਇਹ ਖਾ ਰਹੀਆਂ ਨੇ ਤੇ ਫਿਰ ਆਪਾਂ ਇਸ ਤੋਂ ਬਾਅਦ ਚਾਹ ਧਰ ਦਾਂਗੇ। ਤੇ ਕਈ ਭੈਣਾਂ ਕਹਿੰਦੀਆਂ ਹਨਾ, ਤੁਸੀਂ ਭੈਣੇ ਇੰਨੇ ਸੁਨੇਹਾ ਕਿਵੇਂ ਉੱਠ ਖੜ੍ਹਦੇ ਹੋ? ਤੇ ਵੀਰੇ ਕਬੀਲਦਾਰੀਆਂ ਹਨਾ ਉਠਾ ਦਿੰਦੀਆਂ ਬਸ ਆਪੀ। ਵੇਖੋ ਜੀ, ਬਹੁਤ ਹਨੇਰਾ ਪਿਆ ਹਜੇ। ਚਲੋ ਜੀ, ਆਪਾਂ ਧਰਤੀ ਚਾਹ, ਇੱਧਰ ਵੀ ਧਰੀ ਪਈ ਹੈ, ਇੱਧਰ ਆਪਣੀ ਧਰੀ ਹੈਗੀ ਤੇ ਭਈਆਂ ਦੀ ਧਰੀ ਆ ਪਤੀਲੇ 'ਚ ਚੁੱਲ੍ਹੇ 'ਤੇ, ਕਿਉਂਕਿ ਜੀ ਉਹ 17 18 ਜਾਣੇ ਆ ਤੇ ਉਹਨਾਂ ਨੂੰ ਥੋੜ੍ਹੀ ਨਾ ਨਹੀਂ ਸਰਦਾ, 5-6 ਕਿੱਲੋ ਚਾਹੀਦੀ ਆ। ਤੇ ਅੱਜ ਮੇਰੇ ਮੰਮੀ ਵੀ ਪਾਠ 'ਤੇ ਨਹੀਂ ਗਏ, ਕਿਉਂਕਿ ਜੀ ਸਾਰੀ ਰਾਤ ਦੇ ਘਰੇ ਹੈ ਨਹੀਂ ਸੀਗੇ, ਫਿਰ ਐਂ ਇਕੱਲਿਆਂ ਨੂੰ ਔਖਾ ਹੋ ਜਾਂਦਾ। ਮੰਮੀ ਵੀ ਮੇਰੇ ਨਾਲ ਹੀ ਉੱਠ ਖੜ੍ਹੇ ਫਿਰ, ਜਦੋਂ ਖੜਕਾ ਹੋਇਆ ਬੱਠਲਾਂ ਦਾ ਤੇ ਮੰਮੀ ਵੀ ਉੱਠ ਖੜ੍ਹੇ ਉਦੋਂ। ਤੇ ਚੁੱਲ੍ਹੇ ਚੌਂਕੇ ਦਾ ਕੰਮ ਵੀਰੇ ਆਪਾਂ ਤਾਂ ਹੀ ਨਹੀਂ ਦਿਖਾਉਂਦੇ, ਕਿਉਂਕਿ ਜੀ ਦੇਖੋ ਹੈ ਨਾ, ਉੱਥੇ ਹੀ ਸਾਡੇ ਨੀਰਾ ਚਾਰਾ ਅਤੇ ਉੱਥੇ ਹੀ ਆਪਾਂ ਚੁੱਲ੍ਹੇ 'ਤੇ ਦਾਲ ਸਬਜ਼ੀ ਕੁਛ ਵੀ ਆ, ਦੁੱਧ ਮੈਂ ਸਾਰਾ ਚੁੱਲ੍ਹੇ 'ਤੇ ਹੀ ਕਰਦੀ ਹਾਂ। ਤੇ ਆਹ ਆਪਾਂ ਜੀ ਚਾਹ ਧਰ ਕੇ ਫਿਰ ਲੱਗ ਗਏ ਸੀ ਗੋਹਾ ਸਿੱਟਣ, ਕਿਉਂਕਿ ਪਹਿਲਾਂ ਵੀ ਤੁਹਾਨੂੰ ਦੱਸਿਆ ਹੈਗਾ ਮੈਂ ਵੀ ਆਪਾਂ ਪਹਿਲਾਂ ਗੋਹਾ ਹੀ ਸਿੱਟਦੇ ਹੁੰਦੇ ਹਾਂ, ਕੱਖ ਪੱਠਾ ਬਾਅਦ 'ਚ ਪਾਉਂਦੇ ਹਾਂ, ਫਿਰ ਨਹੀਂ ਸਾਰਾ ਵੀ ਖਿਲਾਰ ਦਿੰਦੀਆਂ ਨੇ, ਖੁਰਵੜ ਬਹੁਤ ਕਰਦੀਆਂ। ਤੇ ਇਹ ਪੱਤਰਿਆਂ ਦਾ ਬਸ ਆਹੀ ਸੁੱਖ ਆ ਜੀ, ਹੁਣ ਜਦੋਂ ਹੁਣ ਚਾਹ 'ਚ ਦੁੱਧ ਪਾਉਣਾ ਹੋਊ, ਚੱਲ ਮਾੜੇ ਜਿਹੇ ਹੱਥ ਧੋ ਕੇ ਤੇ ਆਪਾਂ ਚਾਹ 'ਚ ਦੁੱਧ ਪਾ ਦਾਂਗੇ। ਨਹੀਂ ਜੇ ਹੱਥਾਂ ਨਾਲ ਭਰਦੇ ਹੋਈਏ ਤਾਂ ਫਿਰ ਗੋਹੇ ਵਾਲੇ ਹੱਥਾਂ ਨੂੰ ਹੈ ਨਾ ਸਾਬਣ ਨਾਲ ਸਾਫ਼ ਕਰਨਾ ਪੈਂਦਾ ਪਹਿਲਾਂ। ਤੇ ਇਹ ਆ ਗਏ ਸੀ ਖੇਤੋਂ ਚਾਹ ਲੈਣ, ਤੇ ਤਾਂ ਕਰਕੇ ਹੀ ਅਸੀਂ ਆਖਿਆ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ ਤੇ ਇੱਦੋਂ ਅੱਗੇ ਆਪਾਂ ਤੁਹਾਡੇ ਨਾਲ ਕਰਾਂਗੇ ਖੇਤ ਦਾ ਵਲੋਗ ਸਾਂਝਾ। ਇੱਕ ਕਿਸੇ ਦਾ ਕਮੈਂਟ ਆਇਆ ਸੀਗਾ ਵੀ ਤੁਹਾਡੇ ਪੱਠੇ ਆਪਦੇ ਨੇ ਤੇ ਜਾਂ ਵੀ ਮੁੱਲ ਲੈਂਦੇ ਹੋ? ਨਹੀਂ ਜੀ, ਸਾਡੇ ਪੱਠੇ ਆਪਦੇ ਹੀ ਆ। ਹੁਣ ਆਪਾਂ ਮੱਕੀ ਕਰਤੀ ਬੰਦ ਤੇ ਹੁਣ ਚਰੀ ਨੂੰ ਵਾਢਾ ਲਾ ਲਿਆ।
ਤੇ ਇੱਥੇ ਆਪਾਂ ਹੁਣ ਸਿੱਟ ਕੇ ਗੋਹਾ, ਚਾਹ 'ਚ ਪਾ ਲਈਏ ਦੁੱਧ ਤੇ ਕੱਖ ਪੱਠਿਆਂ ਦੀ ਆਪਾਂ ਵੀਡੀਓ ਸਾਂਝੀ ਕਰਦੇ ਨਹੀਂ, ਆਪਾਂ ਵੀਡੀਓ ਛੋਟੀ ਹੀ ਬਣਾਵਾਂਗੇ। ਤੇ ਇੱਕ ਹੋਰ ਵੀਰ ਦਾ ਕਮੈਂਟ ਆਇਆ ਸੀ, ਲਖਵੀਰ ਸਿੰਘ, ਬਹੁਤ ਸੋਹਣਾ ਕਮੈਂਟ ਕਰਿਆ ਉਹਨਾਂ ਨੇ। ਵੀਰ ਨੇ ਕਹਿੰਦਾ, ਭੈਣੇ ਤੁਹਾਡੀ ਵੀਡੀਓ ਤੋਂ ਬਹੁਤ ਮੋਟੀਵੇਸ਼ਨ ਹੁੰਦੀਆਂ ਨੇ, ਤੁਹਾਨੂੰ ਕੰਮ ਕਰਦਿਆਂ ਨੂੰ ਦੇਖ ਕੇ ਮੇਰਾ ਵੀ ਕੰਮ ਕਰਨ ਨੂੰ ਜੀਅ ਕਰਨ ਲੱਗ ਗਿਆ। ਧੰਨਵਾਦ ਵੀਰੇ ਬਹੁਤ ਬਹੁਤ, ਹੈ ਨਾ। ਤੇ ਜਿਹੜਾ ਮੈਨੂੰ ਇਸ ਚੈਨਲ ਦੇ ਜ਼ਰੀਏ ਤੁਹਾਡੇ ਵਰਗੇ ਭਰਾ ਮਿਲੇ, ਇੰਨੇ ਸੋਹਣੇ ਕਮੈਂਟ ਕਰਦੇ ਹੋ। ਤੇ ਆਹ ਜੀ ਆਪਣੀ ਉਬਲੀ ਚਾਹ, ਬਸ ਦੋਨੇ ਚਾਹਾਂ ਇੱਧਰ ਆਪਣੀ ਵੀ, ਕਿਉਂਕਿ ਇਹਨਾਂ ਨੇ ਵੀ ਜੱਗ ਚਾਹ ਦਾ ਲੈ ਕੇ ਜਾਣਾ ਸੀਗਾ ਆਪਦੇ ਵਾਸਤੇ। ਤੇ ਉੱਧਰ ਆਪਾਂ ਦੂਜੀ ਭਈਆਂ ਦੀ ਧਰੀ ਪਈ ਆ, ਆਪਾਂ ਹੁਣ ਇਹ ਪਾ ਦਈਏ ਜੀ। ਤੇ ਬਸ ਸਾਰਾ ਦਿਨ ਹੁਣ ਚਾਹ ਹੀ ਚਾਹ ਚੱਲੂ। ਹੁਣ ਸਵੇਰੇ ਕਰੀ ਫਿਰ 10 ਕੁ ਵਜੇ, ਫਿਰ ਲੈ ਕੇ ਜਾਣਗੇ 2-2:30 ਵਜੇ। ਤੇ ਚਾਹ ਆਪਾਂ ਫਿਰ ਚੁੱਲ੍ਹੇ 'ਤੇ ਬਣਾਉਣੇ ਹੁੰਦੇ ਆ। ਆਹ 6 ਕਿੱਲੋ ਦੀ ਕੇਨੀ ਆ ਸਾਡੀ, ਇਹ 'ਚ ਪੈ ਗਈ ਸੀ 5, 5.5 ਕਿੱਲੋ ਚਾਹ ਪਾਤੀ ਸੀ ਆਪਾਂ ਇਹਨਾਂ ਨੂੰ। ਤੇ ਇੱਦਾਂ ਹੀ ਵੀਰੇ ਜਿਵੇਂ ਨਾ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ, ਜੇ ਆਪਣੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਅੱਗੇ ਸ਼ੇਅਰ ਜ਼ਰੂਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਆਪਾਂ ਕੰਮਾਂ ਦੀ ਵੀਡੀਓ ਦਿਖਾਉਂਦੇ ਹਾਂ ਤਾਂ ਕਰਕੇ ਨਾ ਜਿਵੇਂ ਸੋਹਣੇ ਕਮੈਂਟ ਆਉਂਦੇ, ਸਾਰੇ ਕਹਿੰਦੇ ਤੁਹਾਨੂੰ ਦੇਖ ਕੇ ਕੰਮ ਕਰਨ ਨੂੰ ਜੀਅ ਕਰਦਾ। ਐਵੇਂ ਵੀਰੇ ਮੈਂ ਵੀ ਜੋ ਕਿਸੇ ਦੇ ਵੀਡੀਓ ਦੇਖਦੀ ਹੁੰਦੀ ਸੀ, ਮੇਰਾ ਵੀ ਦੇਖ ਦੇਖ ਕੇ ਜੀਅ ਕਰਦਾ ਸੀ ਕੰਮ ਕਰਨ ਨੂੰ। ਤਾਂ ਹੀ ਵੀ ਪਸ਼ੂਆਂ ਵਾਲੇ ਪਾਸੇ ਆਏ ਆਪਾਂ, ਜਦੋਂ ਕਿਸੇ ਦੇਖਦੇ ਸੀ ਵੀ ਚੰਗੀ ਬਰੀਡ ਵਾਲੇ ਪਸ਼ੂ, ਤੇ ਸੋਚਿਆ ਚੱਲ ਆਪਾਂ ਵੀ ਚੰਗੀ ਬਰੀਡ ਤਿਆਰ ਕਰੀਏ। ਤੇ ਆਪਾਂ ਹੁਣ ਅਗਲੀ ਵੀਡੀਓ 'ਚ ਵੀ ਬਸ ਇਹੀ ਦਿਖਾਵਾਂਗੇ। ਉਹ ਕਿਸੇ ਨੇ ਕਮੈਂਟ ਕਰਿਆ ਵੀ ਤੁਸੀਂ ਕੱਲੀ ਕੱਲੀ ਮੱਝ ਦੀ ਡਿਟੇਲ ਦਿਓ ਸਾਨੂੰ ਵੀ ਕਿੰਨੇ ਦੀ ਆਈ ਆ, ਤੇ ਆਪਾਂ ਅਗਲੀ ਵੀਡੀਓ 'ਚ ਜ਼ਰੂਰ ਦੱਸਾਂਗੇ ਵੀਰੇ। ਤੇ ਜਿਹੜਾ ਬਾਈ ਲਖਵੀਰ ਸਿੰਘ ਨੇ ਕਮੈਂਟ ਕਰਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀਰੇ, ਜਿਹੜਾ ਤੁਸੀਂ ਹਨਾ ਮੈਨੂੰ ਨਿਮਾਣੀ ਨੂੰ ਮਾਣ ਬਖਸ਼ਿਆ, ਇੰਨੇ ਸੋਹਣੇ ਕਮੈਂਟ ਕਰਦੇ ਹੋ। ਚਲੋ ਜੀ, ਆਪਾਂ ਪਾਤੀ ਚਾਹ, ਹੁਣ ਆਪਾਂ ਆਪਦੀ ਡਿਊਟੀ ਤੇ ਲੱਗ ਜੀਏ, ਚਾਹ ਲੈ ਕੇ ਜਾਣਗੇ ਖੇਤ। ਤੇ ਆ ਹੁਣ ਆਪਣੇ ਖੇਤ ਦਾ ਵਿਊ ਦੇਖੋ ਜੀ, ਇਹ ਲਾ ਰਹੇ ਨੇ ਝੋਨਾ। ਵੀਰੇ ਜਿਵੇਂ ਮੈਂ ਹਨਾ ਘਰੇ ਮਿਹਨਤ ਕਰਦੀ ਹਾਂ, ਪਸ਼ੂ ਸਾਂਭਦੀ ਹਾਂ, ਮੇਰੇ ਹਸਬੈਂਡ ਵੀ ਆਏ ਖੇਤ ਵੀ ਇਹ 28 ਕਿੱਲੇ 30 ਕਿੱਲੇ ਆਏ ਪੈਲੀ ਠੇਕੇ 'ਤੇ ਲੈਂਦੇ ਨੇ। ਤੇ ਇਹ ਖੇਤ ਬਹੁਤ ਮਿਹਨਤ ਕਰਦੇ ਆ ਵੀਰੇ, ਕਦੇ ਕੋਈ ਦਿਹਾੜੀਆ ਨਹੀਂ ਪਾਇਆ, ਬਸ ਬੀੜੀ ਨਾਲ ਜ਼ਰੂਰ ਕਰ ਲੈਂਦੇ ਨੇ, ਕਦੇ ਕਿਸੇ ਨਾਲ ਕਦੇ ਕਿਸੇ ਨਾਲ, ਤੇ ਐਵੇਂ ਟਾਈਮ ਪਾਸ ਹੋ ਜਾਂਦਾ। ਨਹੀਂ ਹੈ ਨਾ 2-2.5 ਕਿੱਲਿਆਂ ਦਾ ਕਿੱਥੇ ਗੁਜ਼ਾਰਾ ਹੁੰਦਾ ਗਾ, ਪਰ ਵਧੀਆ ਅੱਜ ਦੀ ਘੜੀ ਵੀਰੇ ਵਧੀਆ ਸੌਖੇ ਆ ਆਪਾਂ, ਹਰੇਕ ਸੰਦ ਸੰਦੇੜਾ ਗਾ। ਤਾਂ ਕਰਕੇ ਵੀਰੇ ਜੇ ਮਿਹਨਤ ਕਰਦੇ ਆ ਹੈ ਨਾ, ਤੇ ਤਾਂ ਕਰਕੇ ਸਾਰੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ।
ਤੇ ਇੱਥੇ ਲਾਈ ਜਾਂਦੇ ਸੀ ਇਹ ਝੋਨਾ। ਪ੍ਰਵਾਸੀ ਵੀ ਕਹਿੰਦੇ ਆ ਕਈ ਇਹਨੂੰ ਹਨਾ, ਸਾਡੇ ਤਾਂ ਭਈਏ ਹੀ ਕਹਿੰਦੇ ਆ ਜੀ। ਅੱਗੇ ਸਾਡੇ ਆਪਦੇ ਆਉਂਦੇ ਹੁੰਦੇ ਸੀਗੇ, ਮੋਟਰ 'ਤੇ ਰਹਿੰਦੇ ਸੀਗੇ, ਐਤਕੀ ਉਹ ਆਏ ਨਹੀਂ, ਇਹ ਕਿਸੇ ਦੇ ਆਏ ਹੋਏ ਸੀਗੇ। ਉਹ ਲੱਗੇ ਸੀ ਆਪਣੇ। ਤੇ ਆ ਰਿਹਾ ਜੀ ਆਪਣਾ ਕੋਠਾ ਖੇਤ ਵਾਲਾ। ਇੱਧਰ ਆਹ ਅੱਧੇ ਪੱਟੀ ਜਾਂਦੇ ਸੀ ਫੱਕ। ਹਜੇ ਅੱਧੇ ਕੁ ਲਾਇਆ ਗਾ, 10-12 ਕਿੱਲੇ ਝੋਨਾ ਲਾਉਣਾ ਗਾ ਹੁਣ ਆਪਾਂ। ਦੂਜਾ ਮੱਕੀ ਵਾਲਾ ਹਜੇ ਬਾਅਦ ਚ ਲਾਉਣਾ। ਮੱਕੀ ਦਾ ਵੀ ਬਸ ਹੁਣ ਮੱਕੀ ਬੰਦ ਕਰਤੀ ਤੇ ਆਪਾਂ ਲਾ ਲਿਆ ਚਰੀ ਨੂੰ ਵਾਢਾ, ਚਰੀ ਵਧੀਆ ਹੋ ਗਈ। ਤੇ ਹੁਣ ਬਸ ਮੱਕੀ ਰੱਖ ਲਈ ਚਾਰ ਵਾਲੀ। ਉਹ ਆਪਣਾ ਟਰੈਕਟਰ ਟਰਾਲੀ ਖੜਾ ਜੀ। ਖੇਤ ਬਹੁਤ ਜ਼ਿਆਦਾ ਸੋਹਣਾ ਲੱਗਦਾ, ਤਾਂ ਕਰਕੇ ਕਹਿੰਦੇ ਆ ਨਾ ਜੇ ਖੇਤ ਘਰ ਹੋਣ ਤਾਂ ਵਧੀਆ ਖੁੱਲ੍ਹਾ, ਨਾਲੇ ਪਸ਼ੂਆਂ ਨੂੰ ਵੀ ਨਜ਼ਾਰੇ ਆ। ਬਹੁਤ ਵਧੀਆ ਲੱਗਦਾ ਜੀ ਖੇਤ ਜਾ ਕੇ, ਪਰ ਕੋਈ ਲੈ ਕੇ ਨਹੀਂ ਜਾਂਦਾ। ਆ ਰਿਹਾ ਜੀ ਆਪਣਾ ਮੱਕੀ ਵਾਲਾ ਟੋਆ। ਆਹ ਦੇਖੋ ਜੀ ਆਪਣੀ ਮੱਕੀ। ਤੇ ਬਾਕੀ ਗੱਲ ਹੈ ਨਾ, ਮੇਰੇ ਹਸਬੈਂਡ ਵਿਚਾਰੇ ਇੰਨੀ ਮਿਹਨਤ ਕਰਦੇ ਆ, ਤੇ ਕਈ ਹੈ ਨਾ ਵੀ ਆਹ ਮੱਕੀ ਇਹ ਸਾਰਿਆਂ ਨੂੰ ਪਤਾ ਵੀਰਾਂ ਨੂੰ ਵੀ ਹੈ ਨਾ ਵੀ 1-2 ਕਿੱਲੇ ਹੀ ਤਲੀ ਕੱਢ ਦਿੰਦੀ ਆ ਇਹਨਾਂ ਦੀ ਸਾਂਭ ਸੰਭਾਲ। ਤੇ ਇਹ ਸਾਡੇ 11 ਕਿੱਲੇ ਦੀ ਮੱਕੀ ਦੀ ਸਾਂਭ ਸੰਭਾਲ ਕਰੀ ਜਾਂਦੇ ਨੇ। 4 ਕਿੱਲੇ ਸਾਡੀ ਆਪਣੀ ਆ, 7 ਕਿੱਲੇ ਇਹ ਕਿਸੇ ਹੋਰ ਨੇ ਬਿਜਵਾਈ ਹੋਈ ਆਪਣੇ ਹੀ ਵਾਹਣ 'ਚ। ਉਹ ਕਹਿੰਦੇ ਕੋਈ ਨਾ ਵੀ ਮੈਂ ਖਰਚਾ ਪਾਣੀ ਦੇ ਦੂੰ, ਤੂੰ ਸਾਂਭ ਤੂੰ ਦੇਈਂ। ਤੇ ਦੇਖੋ ਜੀ 11 ਕਿੱਲੇ ਇਕੱਲਿਆਂ ਨੇ ਸਾਂਭੀ ਇਹਨਾਂ ਨੇ ਮੱਕੀ, ਬਹੁਤ ਸੋਹਣੀ ਮੱਕੀ ਹੋਈ ਵੀ ਆਪਣੇ। ਤੇ ਆ ਰਹੀ ਆਪਣੀ ਮੋਟਰ। ਦੇਖੋ ਜੀ, ਇਹ ਗੱਲ ਆਪਾਂ ਹਮੇਸ਼ਾ ਕਹਿੰਦੇ ਆ ਨਾ, ਮਿਹਨਤ ਰੰਗ ਲਿਆਉਂਦੀ ਆ, ਤੇ ਹਮੇਸ਼ਾ ਮਿਹਨਤ ਕਰਦੇ ਰਹੋ, ਫਲ ਜ਼ਰੂਰ ਮਿਲਦਾ ਜੀ, ਪਰਮਾਤਮਾ ਜ਼ਰੂਰ ਫਲ ਦਿੰਦੇ ਨੇ। ਤੇ ਆਪਾਂ ਕਦੇ ਮਿਹਨਤ ਤੋਂ ਨਹੀਂ ਭੱਜੇ, ਮੈਂ ਘਰ ਦੇ ਕੰਮ ਤੋਂ ਤੇ ਇਹ ਕਦੇ ਖੇਤੀ ਵਾਲੇ ਤੋਂ ਵੀ ਕਦੇ ਨਹੀਂ ਅਸੀਂ ਐਂ ਜੇ ਕਿਹਾ ਵੀ ਸਾਥੋਂ ਹੁੰਦਾ ਨਹੀਂ। ਚਲ ਇਹ ਖੇਤ ਇੰਨਾ ਕਰਦੇ ਆ, ਮੈਂ ਫਿਰ ਆਪਦਾ ਮਾਲ ਪਸ਼ੂ ਦਾ ਘਰੇ ਹੀ ਸਾਂਭਦੀ ਹਾਂ ਜੀ। ਤੇ ਬਸ ਆਪਾਂ ਵੀਡੀਓ ਇੰਨੀ ਕੁ ਸ਼ੇਅਰ ਕਰਨੀ ਸੀ ਤੁਹਾਡੇ ਨਾਲ। ਵੀਡੀਓ the and ਹੀ ਵੀ ਆਪਾਂ ਇੱਥੇ ਹੀ ਕਰਦੇ ਹਾਂ। ਜੇ ਆਪਣੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਨਾ, ਪਲੀਜ਼ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਜੇ ਕੁਛ ਪੁੱਛਣਾ ਹੁੰਦਾ ਨਾ ਤਾਂ ਵੀ ਕਮੈਂਟ ਜ਼ਰੂਰ ਕਰਿਆ ਕਰੋ ਜੀ। ਇੱਕ ਗਰੋਥ ਮੰਤਰਾ ਬਾਰੇ ਵੀ ਭੈਣ ਨੇ ਪੁੱਛਿਆ ਸੀਗਾ, ਉਹ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਜ਼ਰੂਰ ਦੱਸਾਂਗੇ ਵੀ ਉਹ ਕਿੰਨੀ ਡੋਜ਼ ਦੇਣੀ ਹੈਗੀ ਵੀ ਬੱਚਿਆਂ ਨੂੰ, ਛੋਟੇ ਕਟਰੂਆਂ ਨੂੰ, ਤਾਂ ਆਪਾਂ ਇਹਦੇ ਬਾਰੇ ਜ਼ਰੂਰ ਗੱਲ ਕਰਾਂਗੇ।
ਬਸ ਆ ਇੰਨੀ ਕੁ ਅੱਜ ਤੁਹਾਨੂੰ ਖੇਤ ਵਾਲੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਸੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤੇ ਤਦ ਤੱਕ ਦੇ ਲਈ ਹੱਸਦੇ ਰਹੋ, ਬਸਦੇ ਰਹੋ। ਬਾਏ।